ਖੁਰਾਕ ਮਿਲਦੀ ਆ, ਸਾਰੇ ਮਨ ਦੇ ਰੋਗ ਟੁੱਟ ਜਾਂਦੇ ਨੇ। ਮਨ ਦੀ ਖੁਰਾਕ ਸਾਨੂੰ ਗੁਰੂ ਘਰ ਜਾ ਕੇ ਮਿਲ ਜਾਂਦੀ ਹੈ। ਜਦੋਂ ਆਪਾਂ ਗੁਰੂ ਘਰ ਦੇ ਵਿੱਚ ਆਉਂਦੇ ਆ, ਭਾਵਨਾ ਦੇ ਨਾਲ ਜਦੋਂ ਗੁਰੂ ਘਰ ਆਉਂਦੇ ਆ, ਸਤਿਗੁਰੂ ਜੀ ਦੇ ਸਨਮੁਖ ਖੜ੍ਹ ਕੇ ਅਰਦਾਸ ਬੇਨਤੀ ਕਰਦੇ ਆ, ਸਤਿਗੁਰੂ ਜੀ ਦੇ ਦਰਸ਼ਨ ਕਰਨੇ ਆ, ਅੱਧੇ ਰੋਗ ਟੁੱਟ ਜਾਂਦੇ ਨੇ ਮਨ ਦੇ। ਅੱਧੇ ਰੋਗ ਉਦੋਂ ਟੁੱਟ ਗਏ ਤੇ ਅੱਧੇ ਰੋਗ ਉਦੋਂ ਟੁੱਟ ਜਾਂਦੇ ਆ ਜਦੋਂ ਸਤਿਗੁਰੂ ਜੀ ਸਾਹਮਣੇ ਬਾਣੀ, ਜਦੋਂ ਪਾਠੀ ਸਿੰਘ ਗ੍ਰੰਥੀ ਸਿੰਘ ਸੁਣਾਉਂਦੇ ਨੇ ਨਾ, ਬਾਣੀ ਪੜ੍ਹਦੇ ਨੇ, ਜਦੋਂ ਆਪਾਂ ਧਿਆਨ ਨਾਲ ਸੁਣਦੇ ਆ, ਅੱਧੇ ਰੋਗ ਉਦੋਂ ਟੁੱਟ ਜਾਂਦੇ ਨੇ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹੀ ਮਹਾਰਾਜ ਜੀ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਪਿਆ। ਇਦਾਂ ਹੀ ਅਸੀਂ ਜੇ ਦੁੱਖ ਨੇ, ਦੁੱਖਾਂ ਦੇ ਵਿੱਚੋਂ ਹੀ ਅਸਲ 'ਚ ਜਦੋਂ ਸੁੱਖ ਆ ਜਾਂਦੇ ਨੇ ਗੁਰੂ ਸਾਹਿਬ ਨੂੰ ਭੁੱਲ ਜਾਂਦੇ ਹਾਂ, ਗੁਰੂ ਸਾਹਿਬ ਨੂੰ ਭੁੱਲ ਜਾਂਦੇ ਹਾਂ। ਸੁੱਖਾਂ ਦੇ ਵਿੱਚ ਬੜੇ ਕਈ ਵਾਰ ਭੁੱਲ ਜਾਂਦੇ ਨੇ ਕਿ ਗੁਰੂ ਸਾਹਿਬ ਨੇ ਸੁੱਖ ਦਿੱਤੇ ਨੇ, ਭੁੱਲ ਜਾਂਦੇ ਹਾਂ। ਪਰ ਜਦੋਂ ਭੁੱਲ ਗਏ, ਮੰਗਿਆ ਸੀ ਸੱਚੇ ਪਾਤਸ਼ਾਹ ਕਿਰਪਾ ਕਰਿਓ ਸਾਨੂੰ ਆਹ ਸੁੱਖ ਮਿਲ ਜਾਣ, ਮੇਰਾ ਆਹ ਕੰਮ ਹੋ ਜਾਏ, ਮੈਂ ਰੋਜ਼ ਗੁਰੂ ਘਰ ਆਵਾਂਗਾ, ਮੈਂ ਸਿਮਰਨ ਕਰਾਂਗਾ, ਮੈਂ ਬੰਦਗੀ ਕਰਾਂਗਾ। ਰੋਜ਼ ਨੇਮ ਲੈਂਦਾ ਸੀ, ਘਰ ਬੈਠਾ ਵੀ ਨੇਮ ਲੈਂਦਾ ਸੀ, ਪਰ ਜਿਉਂ ਹੀ ਸੁੱਖ ਮਿਲ ਗਏ ਸਭ ਕੁਝ ਭੁੱਲ ਗਿਆ। ਸੁੱਖਾਂ ਵਾਸਤੇ ਲਿਆ ਸੀ, ਧੀਆਂ ਪੁੱਤਰ ਮੰਗੇ ਸੁੱਖਾਂ ਵਾਸਤੇ, ਪਰ ਕਿਤੇ ਨਾ ਕਿਤੇ ਦੁੱਖ ਦੇਣ ਲੱਗ ਗਏ। ਕਾਰਨ ਇਹੀ ਬਣਿਆ, ਮੰਗਿਆ ਸੀ ਸੱਚੇ ਪਾਤਸ਼ਾਹ ਜੀ ਤੋਂ, ਹੇ ਮਹਾਰਾਜ ਕਿਰਪਾ ਕਰਿਓ ਸਾਨੂੰ ਸੁੱਖ ਦਿਓ, ਸਾਨੂੰ ਸਾਡੇ ਝੋਲੀ ਦੇ ਵਿੱਚ ਪੁੱਤਰ ਦੀ ਦਾਤ ਪਾ ਦਿਓ, ਧੀ ਦੀ ਪਾ ਦਿਓ, ਮੰਗਿਆ ਜ਼ਰੂਰ ਹੈ, ਪਰ ਜਦੋਂ ਮਿਲ ਗਿਆ ਫਿਰ ਗੁਰੂ ਨੂੰ ਭੁੱਲ ਗਏ, ਤੇ ਜਦੋਂ ਗੁਰੂ ਨੂੰ ਭੁੱਲੇ ਫਿਰ ਦੁੱਖ ਹੀ ਦੁੱਖ ਮਿਲ ਗਏ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫਿਰ ਦੁੱਖ ਹੀ ਦੁੱਖ ਨੇ। ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਫਿਰ ਦੁੱਖਾਂ ਦੇ ਵਿੱਚੋਂ ਕਿੱਦਾਂ ਸੁੱਖ ਲੈਣੇ ਆ? ਦੁੱਖ ਦਾਰੂ ਸੁੱਖ ਰੋਗ ਪਿਆ। ਦਾਰੂ ਮਿਲ ਗਈ ਜਦੋਂ ਦੁੱਖਾਂ ਦੇ ਵਿੱਚੋਂ ਧਿਆਨ ਚਲ ਗਿਆ ਨਾ ਗੁਰੂ ਜੀ ਦੇ ਚਰਨਾਂ ਦੇ ਵਿੱਚ, ਜਦੋਂ ਦੁੱਖ ਆਏ ਫਿਰ ਗੁਰੂ ਸਾਹਿਬ ਆਪਾਂ ਉਹਨਾਂ ਨੂੰ ਬੜਾ ਚੇਤੇ ਕਰਦੇ ਹਾਂ, ਰੋਜ਼ ਵਾਹਿਗੁਰੂ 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 ਕਰਦੇ ਹਾਂ, ਬੜਾ ਨਾਮ ਜਪਦੇ ਹਾਂ, ਬੰਦਗੀ ਕਰਦੇ ਹਾਂ, ਸਿਮਰਨ ਕਰਦੇ ਹਾਂ, ਅਭਿਆਸ ਕਰਦੇ ਹਾਂ, ਬੜਾ ਕੁਛ ਕਰਦੇ ਹਾਂ, ਫਿਰ ਬੜਾ ਕੁਛ ਕਰਦੇ ਹਾਂ। ਇਹਦੇ ਵਿੱਚੋਂ ਹੀ ਫਿਰ ਆ ਦੁੱਖਾਂ ਦੇ ਵਿੱਚੋਂ ਫਿਰ ਆਪਾਂ ਦਾਰੂ ਬਣਾ ਲਈ। ਦਾਰੂ ਮਤਲਬ ਦਵਾਈ ਬਣਾ ਲਈ ਆਪਾਂ। ਦੁੱਖਾਂ ਦੇ ਵਿੱਚੋਂ ਦਾਰੂ ਬਣ ਗਈ, ਮਨ ਦੇ ਜਿਹੜੇ ਦੁੱਖ ਸੀ ਉਹਦੀ ਦਾਰੂ ਬਣ ਗਈ, ਤੇ ਅੰਦਰੋਂ ਅੰਦਰੀ ਫਿਰ ਜਦੋਂ ਨਾਮ ਸਿਮਰਨ ਚੱਲਦਾ ਰਿਹਾ, ਬੰਦਗੀ ਚੱਲਦੀ ਰਹੀ, ਆਪਣੇ ਆਪ ਦੁੱਖਾਂ ਦਾ ਨਾਸ਼ ਹੁੰਦਾ ਰਿਹਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।